ਠੰਡੇ ਬੁਰਜ ਦੇ ਕੋਲ ਇੱਕ ਹੰਸਲਾ ਨਦੀ ਵਹਿੰਦੀ ਸੀ ਜੀ। ਨਦੀ ਸੀ ਇੱਕ ਬਹੁਤ ਵੱਡੀ ਠੰਡੇ ਬੁਰਜ ਦੇ ਕੋਲ, ਉਹਦਾ ਨਾਂ ਸੀ ਹੰਸਲਾ ਨਦੀ। ਉਹਨਾਂ ਸਾਹਿਬਜ਼ਾਦਿਆਂ ਦੇ ਸਰੀਰ ਵਜ਼ੀਰ ਖਾਨ ਨੇ ਕੂੜੇ ਵਿੱਚ ਸੁੱਟ ਦਿੱਤੇ ਸੀ ਹੰਸਲਾ ਨਦੀ ਦੇ ਕੋਲ। ਕਿਉਂ ਸੁੱਟੇ ਗਏ? ਫੱਟ ਮਾਰੇ ਗਏ, ਪਤਾ ਨਹੀਂ ਕਿੰਨਾ ਕੁਝ ਕੀਤਾ ਗਿਆ। ਕਹਿੰਦੇ ਵੀ ਇਹਨਾਂ ਨੂੰ ਜਿਹੜੇ ਕਾਂ, ਕੁੱਤੇ, ਗਿਰਝ, ਇੱਲਾਂ ਖਾ ਜਾਣਗੀਆਂ ਇਹਨਾਂ ਦੇ ਮਾਸ। ਇੱਕ ਪੱਖ ਹੋਰ ਰਹਿ ਗਿਆ ਸੀ ਕੱਲ੍ਹ ਦੇ ਦੀਵਾਨਾਂ ਵਿੱਚ, ਮਾਤਾ ਗੁਜਰ ਕੌਰ ਜੀ। ਮਾਤਾ ਗੁਜਰ ਕੌਰ ਜੀ ਨੂੰ ਪਤਾ ਲੱਗਿਆ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤੇ ਇੱਥੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਬੈਠੇ ਆ। ਸਿਪਾਹੀ ਆਏ। ਹੁਣ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਿਪਾਹੀ ਆਏ, ਜ਼ੋਰ ਕੀਤਾ, ਧੱਕੇ ਨਾਲ ਜ਼ੁਲਮ ਕੀਤਾ, ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਤੋਂ ਡੇਗਿਆ ਗਿਆ ਸੀ ਜੀ। ਇਸ ਤਰ੍ਹਾਂ ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ ਗਿਆ ਸੀ। ਸੋਚ ਕੇ ਵੇਖੋ, ਠੰਡਾ ਬੁਰਜ ਕਿੰਨਾ ਉੱਚਾ ਹੈ। ਪਚਾਸੀ ਸਾਲ ਦੇ ਬਜ਼ੁਰਗ ਨੂੰ ਕੋਈ ਧੱਕਾ ਦੇ ਦੇ ਨਾ, ਸੰਭਲਿਆ ਨਹੀਂ ਜਾਂਦਾ ਹੁੰਦਾ। ਜਦੋਂ ਬਜ਼ੁਰਗ ਹੋ ਜਾਂਦੇ ਆ ਨਾ, ਬਜ਼ੁਰਗੀ ਬੁਢੇਪਾ ਸਾਰਿਆਂ ਤੇ ਆਵੇਗਾ। ਤੁਸੀਂ ਪੁੱਛ ਕੇ ਦੇਖੋ ਬਜ਼ੁਰਗਾਂ ਨੂੰ, ਹੱਡ ਗੋਡੇ ਘੱਟ ਕੰਮ ਕਰਦੇ ਆ, ਉਮਰ ਵਡੇਰੀ ਹੋ ਜਾਂਦੀ ਹੈ, ਤੁਰਨਾ ਫਿਰਨਾ ਬਹੁਤ ਔਖਾ ਹੁੰਦਾ ਹੈ। ਪਚਾਸੀ ਸਾਲ ਦੀ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਤੋਂ ਡੇਗਣਾ ਕਿੱਡੀ ਘਿਲਾਉਣੀ ਹਰਕਤ ਹੈ। ਹੁਣ ਕਈਆਂ ਨੇ ਇਹ ਲਿਖ ਦਿੱਤਾ ਵੀ ਜਦੋਂ ਸਾਹਿਬਜ਼ਾਦਿਆਂ ਦੀ ਖਬਰ ਮਿਲੀ ਤੇ ਮਾਤਾ ਗੁਜਰ ਕੌਰ ਜੀ ਉਸੇ ਵਕਤ ਵੀ ਸਮਾਧੀ ਵਿੱਚ ਲੀਨ ਹੋ ਗਏ, ਸ਼ਹੀਦ ਹੋ ਗਏ। ਇਸ ਤਰ੍ਹਾਂ ਵੀ ਲਿਖਿਆ ਮਿਲਦਾ। ਕਈਆਂ ਲਿਖ ਦਿੱਤਾ ਵੀ ਮਾਤਾ ਗੁਜਰ ਕੌਰ ਜੀ ਨੇ ਆਤਮ ਹੱਤਿਆ ਕਰ ਲਈ। ਨਹੀਂ, ਇਹ ਗੱਲ ਨਹੀਂ ਕਦੇ ਵਾਜਬ ਨਹੀਂ ਹੈ ਇਹ ਗੱਲ, ਕਿਉਂਕਿ ਇਹ ਗੱਲ ਠੀਕ ਨਹੀਂ ਬਹਿ ਸਕਦੀ। ਮਾਤਾ ਗੁਜਰ ਕੌਰ ਜੀ ਰੱਬੀ ਰੂਹ ਸੀ, ਕੋਈ ਆਮ ਜਿਹੀ ਗੱਲ ਨਹੀਂ ਹੈ ਇਹ। ਅਸੀਂ ਆਮ ਜਿਹੀ ਗੱਲ ਆਮ ਜਿਹੀ ਗੱਲ ਸਮਝਦੇ ਹਾਂ ਵੀ ਆਮ ਜਿਹੀ ਗੱਲ ਨਹੀਂ ਸੀ। ਮਾਤਾ ਗੁਜਰ ਕੌਰ ਨੇ ਇੰਨਾ ਪਿੰਡਾ ਤੈਅ ਕੀਤਾ, ਜਦੋਂ ਆਪਣੇ ਸੁਹਾਗ ਨੂੰ ਤੋਰਿਆ, ਆਪਣੇ ਪਤੀ ਨੂੰ ਤੋਰਿਆ ਦਿੱਲੀ ਵੱਲ, ਉਦੋਂ ਮਾਤਾ ਗੁਜਰ ਕੌਰ ਦੇ ਜਦੋਂ ਝੋਲੀ ਵਿੱਚ ਬਾਬਾ ਜੈਤਾ ਜੀ ਸੀਸ ਲੈ ਕੇ ਆਉਂਦੇ ਆ, ਪਤੀ ਦਾ ਸੀਸ ਵੇਖਿਆ ਹੋਣਾ ਮਾਤਾ ਗੁਜਰ ਕੌਰ ਜੀ ਦਾ ਕਿੱਡਾ ਵੱਡਾ ਜਿਗਰਾ ਸੀ। ਕਿੰਨੀਆਂ ਕੁਰਬਾਨੀਆਂ ਮਾਤਾ ਗੁਜਰ ਕੌਰ ਨੇ ਵੇਖੀਆਂ ਨੇ ਸਿੱਖਾਂ ਦੀਆਂ, ਸਿੰਘਾਂ ਦੀਆਂ। ਮਾਤਾ ਗੁਜਰ ਕੌਰ ਕੋਈ ਆਮ ਜਿਹੀ ਗੱਲ ਨਹੀਂ ਵੀ ਆਮ ਜੇ ਉਹ ਮਾਤਾ ਜੀ ਸੀ, ਜਗਤ ਮਾਤਾ ਧੰਨ ਮਾਂ ਗੁਜਰ ਕੌਰ ਕਹਿੰਦੇ ਆ ਜਿਹਨੂੰ ਆਪਾਂ। ਉਹ ਬਹੁਤ ਵੱਡੀ ਰੱਬੀ ਰੂਹ ਸੀ, ਸ਼ਖਸੀਅਤ ਸੀ ਵੱਡੀ, ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ। ਇਹ ਸਾਹਿਬਜ਼ਾਦਿਆਂ ਦੀਆਂ ਸਰੀਰ ਸੀ ਜਿਹੜੇ, ਅਤੇ ਮਾਤਾ ਗੁਜਰ ਕੌਰ ਦਾ ਸਰੀਰ ਸੀ ਜਿਹੜਾ ਇਹ ਹੰਸਲਾ ਨਦੀ ਤੇ ਪਿਆ। ਵਜ਼ੀਰ ਖਾਨ ਨੇ ਐਲਾਨ ਕਰ ਦਿੱਤਾ, ਸੂਬਾ ਸਰਹੰਦ ਨੇ, ਕਹਿੰਦੇ ਕੋਈ ਵੀ ਵਿਅਕਤੀ ਇਹਨਾਂ ਦੇ ਸਰੀਰ ਨੂੰ ਚੁੱਕੇ ਨਾ।
ਇਹਨਾਂ ਦੀਆਂ ਬੋਟੀਆਂ, ਇਹਨਾਂ ਦਾ ਮਾਸ ਕਾਮਾਂ, ਗਿਰਝਾਂ, ਕੁੱਤਿਆਂ ਨੂੰ ਖਵਾਉਣਾ। ਇਹ ਇਹਨਾਂ ਦੇ ਇਹਨਾਂ ਦੀ ਤਕਨੀਕ ਉਹ ਸੀ, ਬੜੇ ਬੜੇ ਫਰਮਾਨ ਜਾਰੀ ਕੀਤੇ ਹੋਏ ਸੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਜੀ ਸੇਠ ਟੋਡਰਮੱਲ ਜੀ ਦਾ। ਤੇਰਾਂ ਪੋਹ ਵਾਲੇ ਦਿਨ, ਕੱਲ੍ਹ ਵਾਲੇ ਦਿਨ ਇਹ ਵਾਕਿਆ ਵਰਤਿਆ। ਇਤਿਹਾਸ ਵਿੱਚ ਜ਼ਿਕਰ ਮਿਲਦਾ ਉਸ ਦਿਨ ਸੇਠ ਟੋਡਰਮੱਲ ਜੀ ਕਿਤੇ ਗਏ ਹੋਏ ਸੀ, ਨਹੀਂ ਸੀ ਆਪਣੀ ਹਵੇਲੀ ਵਿੱਚ। ਸਭ ਤੋਂ ਧਨਾਢ ਤੇ ਅਮੀਰ ਬੰਦੇ ਸੀ ਸੇਠ ਟੋਡਰਮੱਲ। ਇਹਦੇ ਭਰਾ ਦਾ ਨਾਮ ਸੀ ਨਾਗਰਮੱਲ। ਸੇਠ ਟੋਡਰਮੱਲ ਜੀ ਦਾ ਜਿਹੜਾ ਪਿਛੋਕੜ ਹੈ ਉਹ ਆਪਣੇ ਇਲਾਕੇ ਦਾ, ਸੰਗਰੂਰ ਦਾ। ਸੇਠ ਟੋਡਰਮੱਲ ਜੀ ਖੱਤਰੀ ਪਰਿਵਾਰ ਵਿੱਚੋਂ ਸੇਠ ਜੀ ਟੋਡਰਮੱਲ ਕਪੂਰ ਸਿੰਘ ਖੱਤਰੀ ਸ਼੍ਰੀ ਗੁਰਪਦਮ ਪ੍ਰੇਮ ਪ੍ਰਕਾਸ਼ ਦਾ ਇੱਕ ਧਨਾੜ ਧਨਾੜ ਵਿਅਕਤੀ ਸੀ। ਦਿੱਲੀ ਦਰਬਾਰ ਵਿੱਚ ਉੱਚ ਅਹੁਦੇ ਤੇ ਵੀ ਤੈਨਾਤ ਰਿਹਾ ਸੇਠ ਟੋਡਰਮੱਲ। ਸਰਹੰਦ ਦਰਬਾਰ ਵਿੱਚ ਦੀਵਾਨ ਦੀ ਪਦਵੀ ਤੇ ਵੀ ਕਿਸੇ ਵਕਤ ਰਿਹਾ ਸੀ। ਇਤਿਹਾਸ ਵਿੱਚ ਜ਼ਿਕਰ ਮਿਲਦਾ ਪਿੰਡ ਕਾਕੜਾ, ਤਹਿਸੀਲ ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਸੀ। ਆਲੇ ਦੁਆਲੇ ਕਾਕੜਾ ਪਿੰਡ ਦੀ ਜਿੰਨੀ ਜ਼ਮੀਨ ਸੀ ਟੋਡਰਮੱਲ ਦੀ ਇਹਦੇ ਉੱਤੇ ਮਲਕੀਅਤ ਸੀ, ਟੋਡਰਮੱਲ ਦੇ ਅਧੀਨ ਪੈਂਦੀ ਸੀ। ਪਿੰਡ ਕਾਕੜਾ ਤੋਂ ਉੱਠ ਕੇ ਸੇਠ ਟੋਡਰਮੱਲ ਜੀ ਰਾਜਪੂਤ ਖੱਤਰੀਆਂ ਤੇ ਬ੍ਰਾਹਮਣਾਂ ਦੇ ਪਿੰਡ ਆਲੋ ਅਰਖ ਪਿੰਡ ਹੈ ਜੀ ਇੱਕ ਆਲੋ ਅਰਖ, ਆਲੋ ਅਰਖ ਦੇ ਵਿੱਚ ਉਹ ਜਾ ਕੇ ਵੱਸਦੇ ਆ, ਪਿੰਡ ਆਲੋ ਅਰਖ। ਤੁਹਾਨੂੰ ਚੇਤੇ ਹੋਵੇਗਾ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੇ ਦੌਰੇ ਤੇ ਆਏ ਸੀ। ਮਾਲਵਾ ਆਪਣੇ ਇਲਾਕੇ ਨੂੰ ਕਹਿੰਦੇ ਨੇ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੇ ਦੌਰੇ ਤੇ ਆਏ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਿੰਡ ਆਲੋ ਅਰਖ ਜਦੋਂ ਗਏ, ਉੱਥੋਂ ਮਹਾਰਾਜ ਨੇ ਖੂਹ ਤੇ ਇੱਕ ਡੇਰਾ ਕੀਤਾ ਆਲੋ ਅਰਖ ਪਿੰਡ ਵਿੱਚ। ਉੱਥੋਂ ਦੇ ਰਾਜਪੂਤ ਸੀ ਜਿਹੜੇ, ਕੁਝ ਲੋਕ ਸੀ ਜਿਹੜੇ ਰੰਗੜ, ਉਹ ਮਹਾਰਾਜ ਨੂੰ ਕਹਿਣ ਲੱਗੇ, ਕਹਿੰਦੇ ਮਹਾਰਾਜ ਤੁਸੀਂ ਖੂਹ ਤੇ ਨਾ ਡੇਰਾ ਲਾਓ, ਸਾਨੂੰ ਜਿਹੜੀ ਮੁਗਲੀਆ ਹਕੂਮਤ ਹੈ ਜਾਂ ਔਰੰਗਜ਼ੇਬ ਦੇ ਸਿਪਾਹੀ ਆਉਣਗੇ ਸਾਨੂੰ ਤੰਗ ਪਰੇਸ਼ਾਨ ਕਰਨਗੇ, ਤੁਸੀਂ ਕਿਤੇ ਹੋਰ ਡੇਰਾ ਲਾ ਲਓ। ਆਲੋ ਅਰਖ ਪਿੰਡ ਦੇ ਲੋਕ ਕਹਿਣ ਲੱਗੇ। ਕੁਝ ਕੁ ਲੋਕਾਂ ਤਾਂ ਡਰਦੇ ਸੀ ਨਾ ਮਹਾਰਾਜ ਜਦੋਂ, ਇਹ ਤਾਂ ਪੈਂਹਠ ਦੀ ਗੱਲ ਹੈ, ਸੋਲਾਂ ਸੌ ਪੈਂਹਠ ਦੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪਿੰਡ ਵੀ ਆਏ ਸੀ ਇੱਥੇ। ਤੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਆਲੋ ਅਰਖ ਦੇ ਵਿੱਚ ਇੱਕ ਸਾਧੂ ਦੀ ਕੁਟੀਆ ਸੀ, ਸਾਧੂ ਰਹਿੰਦਾ ਸੀ ਕੋਈ ਕੁਟੀਆ ਦੇ ਵਿੱਚ। ਜਿਵੇਂ ਆਮ ਜਿਹੀ ਗੱਲ ਹੈ ਜੀ, ਇਤਿਹਾਸ ਵਿੱਚ ਬਹੁਤ ਵਾਰ ਤੁਸੀਂ ਜਦੋਂ ਡਿਟੇਲ ਵਿੱਚ ਵੇਖੋਗੇ ਨਾ, ਗੁਰੂ ਸਾਹਿਬ ਜਿੱਥੇ ਉਦਾਸੀਆਂ ਦੇ ਡੇਰੇ, ਸਾਧੂਆਂ ਦੇ ਡੇਰੇ, ਉੱਥੇ ਮਹਾਰਾਜ ਬਹੁਤ ਵਾਰ ਗਏ ਆ। ਇੱਕ ਬਹੁਤ ਵੱਡੀ ਪਛਾਣ ਹੈ, ਮਹਾਰਾਜ ਦਾ ਆਉਣਾ ਇੱਕ ਲਾਜ਼ਮੀ ਸੀ।
ਚਲੋ ਸਾਧੂ ਭਾਵੇਂ ਕਿਸੇ ਵੀ ਪੱਖ ਤੋਂ ਰਹਿੰਦਾ ਸੀ ਜਾਂ ਕਿਸੇ ਵੀ ਮੱਤ ਦਾ ਸੀ, ਤੇ ਗੁਰੂ ਸਾਹਿਬ ਜੀ ਦਾ ਮਿਲਾਪ ਕਰਨਾ ਵੀ ਜ਼ਰੂਰੀ ਸੀ। ਜਦੋਂ ਸਾਧੂ ਨਾਲ ਮਿਲਾਪ ਹੋਇਆ, ਸਾਧੂ ਨੇ ਆਦਰ ਮਾਨ ਕੀਤਾ ਵੀ ਇਹ ਵੀ ਮਹਾਤਮਾ ਨੇ, ਵੱਡੇ ਪੁਰਸ਼ ਨੇ। ਆਦਰ ਸਹਿਤ ਆਪਣੀ ਕੁਟੀਆ ਵਿੱਚ ਮਹਾਰਾਜ ਨੂੰ ਬਿਠਾਇਆ। ਵਿਚਾਰ ਗੋਸ਼ਟੀ ਹੋਈ ਸਾਧੂ ਨਾਲ ਮਹਾਰਾਜ ਦੀ ਆਲੋ ਅਰਖ ਪਿੰਡ ਵਿੱਚ। ਲੰਮਾ ਸਮਾਂ ਵਿਚਾਰ ਗੋਸ਼ਟੀ ਚੱਲਦੀ ਰਹੀ ਤੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਆਲੋ ਅਰਖ ਦੇ ਸਾਧੂ ਨੂੰ ਸਿੱਖੀ ਦਾ ਮਾਰਗ ਵੀ ਦੱਸਿਆ ਵੀ ਅਸਲ ਵਿੱਚ ਭਾਈ ਜ਼ਿੰਦਗੀ ਨੂੰ ਜਿਉਣਾ ਕਿਵੇਂ ਆ, ਕਿਵੇਂ ਆਪਾਂ ਪਰਿਵਾਰ ਵਿੱਚ ਰਹਿਣਾ, ਸੰਸਾਰ ਵਿੱਚ ਰਹਿਣਾ। ਸਾਧੂ ਬਹੁਤ ਪ੍ਰਭਾਵਿਤ ਹੋਇਆ ਤੇ ਮਹਾਰਾਜ ਜੀ ਦਾ ਸਿੱਖ ਸਜਿਆ। ਇਸੇ ਪਿੰਡ ਵਿੱਚ ਆਲੋ ਅਰਖ ਦੇ ਵਿੱਚ ਸੇਠ ਟੋਡਰਮਲ ਜੀ ਵੀ ਰਹਿੰਦੇ ਸੀ ਉਸ ਵਕਤ। ਸੇਠ ਟੋਡਰਮਲ ਦਾ ਪਰਿਵਾਰ, ਇਹਦੇ ਘਰ ਵਾਲੀ, ਬੱਚੇ, ਵੱਡਾ ਪਰਿਵਾਰ ਸੀ। ਇਸ ਪਰਿਵਾਰ ਨੂੰ ਪਤਾ ਲੱਗਿਆ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਹੋਏ ਨੇ। ਆਪਣੇ ਘਰ ਵਾਲੀ ਨੂੰ ਨਾਲ ਲੈ ਕੇ, ਆਪਣੇ ਬੱਚਿਆਂ ਨੂੰ, ਜਿਵੇਂ ਹੁੰਦਾ ਨਾ ਜੀ ਚਾਅ, ਜਦੋਂ ਗੁਰੂ ਸਾਹਿਬ ਜੀ ਆਉਂਦੇ ਸੀ ਜੀ ਪਰਿਵਾਰਾਂ ਦੇ ਪਰਿਵਾਰ, ਜਦੋਂ ਪੁਰਾਤਨ ਜਿਹੜੀ ਲਿਖਤਾਂ ਨੇ ਨਾ, ਮਾਲਵਾ ਬੈਲਟ ਦਾ ਇਤਿਹਾਸ ਪੜ੍ਹੋਗੇ, ਬਾਂਗਰ ਦਾ ਇਤਿਹਾਸ ਪੜ੍ਹੋਗੇ, ਅੱਜ ਤਾਂ ਆਪਣੇ ਕੋਲ ਸਾਧਨ ਨੇ, ਆਪਣੇ ਕੋਲ ਸਭ ਕੁਝ ਸੋਸ਼ਲ ਮੀਡੀਆ ਹੈ। ਪੁਰਾਣੇ ਸਮੇਂ ਵਿੱਚ ਇਸ ਤਰ੍ਹਾਂ ਨਹੀਂ ਖਬਰ ਫੈਲਦੀ ਹੁੰਦੀ ਸੀ। ਅੱਗੇ ਦੀ ਅੱਗੇ ਕੋਈ ਨਾ ਕੋਈ ਪਿੰਡ 'ਚ ਸੁਨੇਹਾ ਦਿੰਦਾ, ਹੋਕਾ ਦਿੰਦਾ ਕਿ ਅੱਜ ਆਪਣੇ ਪਿੰਡ ਵਿੱਚ ਕੋਈ ਮਹਾਤਮਾ ਜੀ ਆਏ ਹੋਏ ਨੇ, ਮਹਾਰਾਜ ਆਏ ਹੋਏ ਨੇ। ਇਸੇ ਤਰ੍ਹਾਂ ਪਿੰਡ 'ਚ ਹੋਕਾ ਦਿੱਤਾ ਜਾ ਰਿਹਾ ਸੀ ਕਿ ਮਹਾਰਾਜ ਜੀ ਆਏ ਹੋਏ ਨੇ, ਮਹਾਰਾਜ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਹੋਏ ਸੀ ਨਾ ਮਹਾਰਾਜ ਜੀ। ਤੇ ਪਿੰਡ ਵਾਲੇ ਬਹੁਤ ਲੋਕ ਇਕੱਠੇ ਹੋਏ ਤੇ ਸੇਠ ਟੋਡਰਮਲ ਜੀ ਉਸ ਵਕਤ ਵੱਡੇ ਧਨਾਢ ਅਮੀਰ ਬੰਦੇ ਸੀ। ਜਿਹੜੇ ਵੱਡੇ ਵੱਡੇ ਅਮੀਰ ਬੰਦੇ ਸੀ ਨਾ ਜੀ, ਜਿਵੇਂ ਲਵਾਣਾ ਜੀ ਹੋ ਗਏ, ਟੋਡਰਮਲ ਜੀ ਹੋ, ਗੁਰੂ ਗੁਰੂ ਤੇਗ ਬਹਾਦਰ ਸਾਹਿਬ ਇਹਨਾਂ ਦਾ ਬਹੁਤ ਗੂੜਾ ਸੰਬੰਧ ਸੀ। ਆਮ ਜਿਹੀ ਗੱਲ ਨਹੀਂ ਸੀ ਕੋਈ, ਬਹੁਤ ਗੂੜਾ ਸੰਬੰਧ ਸੀ। ਟੋਡਰਮਲ ਜੀ ਦੌੜੇ ਭੱਜੇ ਆਪਣੇ ਪਰਿਵਾਰ ਨੂੰ ਲੈ ਕੇ, ਕਹਿੰਦੇ ਗੁਰੂ ਸਾਹਿਬ ਜੀ ਕਿਤੇ ਚਲੇ ਨਾ ਜਾਣ। ਆਲੋ ਅਰਖ ਵਿੱਚ ਸਾਧੂ ਦੀ ਕੁਟੀਆ ਵਿੱਚ ਸੇਠ ਟੋਡਰਮਲ ਜੀ ਦਾ ਪਰਿਵਾਰ ਸਮੇਤ ਗੁਰੂ ਸਾਹਿਬ ਨਾਲ ਮਿਲਣਾ ਤੇ ਮੁਲਾਕਾਤ ਹੋਈ। ਇਹਨੇ ਦੁੱਧ ਦੀ ਸੇਵਾ, ਹੋਰ ਪ੍ਰਸ਼ਾਦੇ ਦੀ ਸੇਵਾ, ਲੰਗਰਾਂ ਦੀ ਸੇਵਾ, ਧਨਾਢ ਬੰਦਾ ਸੀ, ਨੌਕਰ ਚਾਕਰ ਸੀ ਇਹਦੇ ਘਰ ਵਿੱਚ, ਬਹੁਤ ਬਹੁਤ ਰੱਜ ਕੇ ਸੇਵਾ ਕੀਤੀ। ਤੇ ਗੁਰੂ ਪਾਤਸ਼ਾਹ ਜੀ ਜਦੋਂ ਇੱਥੇ ਇਤਿਹਾਸ ਵਿੱਚ ਜ਼ਿਕਰ ਮਿਲਦਾ, ਆਲੋ ਅਰਖ ਬੈਠੇ ਸੀ, ਉਦੋਂ ਮਾਤਾ ਗੁਜਰ ਕੌਰ ਨਾਲ ਵੀ ਟੋਡਰਮਲ ਦਾ ਮਿਲਾਪ ਪਹਿਲੀ ਵਾਰ ਹੋ ਚੁੱਕਾ ਸੀ। ਅੱਜ ਅੱਜ ਵਾਲੇ ਦਿਨ ਮਿਲਾਪ ਹੋਇਆ ਮਾਤਾ ਗੁਜਰ ਕੌਰ ਦੀ ਸਰੀਰਕ, ਕਿਉਂਕਿ ਸ਼ਹੀਦ ਹੋ ਗਏ ਸੀ, ਡੈੱਡ ਬੋਡੀ ਵੇਖੀ ਹੈ, ਸਰੀਰ ਵੇਖਿਆ। ਮਾਤਾ ਗੁਜਰ ਕੌਰ ਨੂੰ ਸੇਠ ਜੀ ਪਹਿਲਾਂ ਜਾਣਦੇ ਸੀ, ਇਹ ਨਹੀਂ ਵੀ ਅੱਜ ਪਹਿਲੀ ਵਾਰੀ ਵੇਖਿਆ ਸੀ ਸਰੀਰ ਨੂੰ। ਸੋਲਾਂ ਸੌ ਪੈਂਹਠ ਈਸਵੀ ਵਿੱਚ ਪਿੰਡ ਆਲੋ ਅਰਖ ਦੀ ਧਰਤੀ ਤੇ ਮਾਤਾ ਗੁਜਰ ਕੌਰ ਨਾਲ ਬਚਨ ਬਿਲਾਸ ਵੀ ਹੋਏ ਨੇ ਟੋਡਰਮਲ ਜੀ ਦੇ। ਉੱਥੇ ਇਤਿਹਾਸ ਵਿੱਚ ਜ਼ਿਕਰ ਮਿਲਦਾ, ਸੇਠ ਜੀ ਦੇ ਪਿੰਡ ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ, ਮਾਤਾ ਗੁਜਰ ਕੌਰ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਿਲ ਪਤਨੀ। ਇੱਥੇ ਮਾਮਾ ਕਿਰਪਾਲ ਚੰਦ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਮਾ ਜੀ, ਮਾਮਾ ਕਿਰਪਾਲ ਚੰਦ। ਭਾਈ ਸੁੱਖਾ ਜੀ, ਗੁਰੂ ਸਾਹਿਬ ਨਾਲ ਜਿਹੜੇ ਸਿੱਖਾਂ, ਮੋਤਬਰ ਸਿੱਖਾਂ ਦਾ ਗੱਲ, ਭਾਈ ਸੁੱਖਾ ਜੀ, ਇਹੀ ਸਿੱਖ ਆਪਣੇ ਪਿੰਡ ਆਏ ਸੀ ਇੱਥੇ ਲੇਲ ਕਲਾਂ। ਭਾਈ ਸੁੱਖਾ ਜੀ, ਭਾਈ ਨੰਦ ਜੀ, ਭਾਈ ਨੱਥੂ ਜੀ, ਰਬਾ ਰਬਾਬੀ ਜਥਾ ਸੀ ਭਾਈ ਨੱਥੂ ਜੀ ਦਾ। ਭਾਈ ਨੱਥੂ ਜੀ ਤੇ ਨਾਲ ਭਾਈ ਗੁਰਬਖਸ਼ ਜੀ, ਭਾਈ ਮਤੀਦਾਸ ਜੀ, ਭਾਈ ਸਾਧੂ ਜੀ, ਭਾਈ ਦਿਆਲਾ ਜੀ, ਭਾਈ ਫੇਰੂ ਜੀ, ਭਾਈ ਸੰਗਤੀਆ ਜੀ। ਇਹ ਇੰਨੇ ਸਿੱਖ ਮੋਤਬਰ ਸਿੱਖ ਸੀ ਗੁਰੂ ਸਾਹਿਬ ਨਾਲ। ਤੇ ਨਾਲ ਨਾਲ ਸਿੱਖ ਬੀਬੀਆਂ ਵੀ ਸੀ, ਬੀਬੀਆਂ ਵਾਲਾ ਜਥਾ ਵੀ ਸੀ। ਤਿੰਨ ਚਾਰ ਸੌ ਸਿੱਖਾਂ ਦਾ ਕਾਫਲਾ ਗੁਰੂ ਸਾਹਿਬ ਨਾਲ ਤੁਰਦਾ ਸੀ ਜੀ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ। ਇਹ ਵੱਡਾ ਕਾਫਲਾ ਸੀ। ਸਾਰੀਆਂ ਸੰਗਤਾਂ ਇਹ ਮਹਾਰ ਇੱਥੇ ਆਲੋ ਅਰਖ ਦੀ ਧਰਤੀ ਤੇ ਸੀ। ਵੱਡਾ ਕਾਫਲਾ, ਘੋੜਿਆਂ ਤੇ ਬੈਲਾਂ, ਬੈਲ ਗੱਡੀਆਂ ਹੁੰਦੀਆਂ ਉਸ ਵਕਤ, ਘੋੜੇ ਵੀ ਹੁੰਦੇ ਸੀ, ਬੈਲ ਗੱਡੀਆਂ ਤੇ ਸਫ਼ਰ ਵੀ ਮਹਾਰਾਜ ਕਰਦੇ ਸੀ ਉਸ ਵਕਤ ਬਲਦਾਂ ਦੇ ਉੱਤੇ। ਇਹ ਸਾਰਾ ਕਾਫਲਾ ਆਲੋ ਅਰਖ, ਸੇਠ ਟੋਡਰਮੱਲ ਜੀ ਨੇ ਰੱਜ ਕੇ ਸੇਵਾ ਕੀਤੀ ਸਾਰੇ ਕਾਫਲੇ ਦੀ ਗੁਰੂ ਸਾਹਿਬ ਜੀ ਦੀ। ਤੇ ਮਹਾਰਾਜ ਹੁਣ ਚੱਲਣ ਲੱਗੇ ਨੇ ਆਲੋ ਅਰਖ ਤੋਂ। ਗੁਰੂ ਸਾਹਿਬ ਜੀ ਕਹਿੰਦੇ, ਭਾਈ ਸੇਠ ਜੀ, ਤੁਹਾਡੀ ਸੇਵਾ ਤੋਂ ਅਸੀਂ ਬਹੁਤ ਖੁਸ਼ ਹੋਏ ਆ, ਧੰਨਵਾਦ ਤੁਹਾਡਾ, ਤੁਸੀਂ ਸਾਰੇ ਜਥੇ ਦੀ ਸੇਵਾ ਕੀਤੀ, ਕਿਉਂਕਿ ਧੰਨਵਾਦ ਕਰਨਾ ਤਾਂ ਬਣਦਾ ਹੀ ਸੀ। ਖੁੱਲ੍ਹਦਿਲੀ ਨਾਲ ਸੇਵਾ ਕੀਤੀ। ਇਹ ਕਿਹੜਾ ਡਰਦੇ ਸੀ ਸੇਠ ਜੀ। ਦੇਖੋ, ਜਿੱਥੇ ਇੱਕ ਖੂਹ ਦੇ ਕਿਨਾਰੇ ਮਹਾਰਾਜ ਬੈਠੇ, ਉੱਥੋਂ ਦੇ ਰੰਗੜ ਰਾਜਪੂਤ ਡਰ ਡਰ ਗਏ, ਕਹਿੰਦੇ ਮਹਾਰਾਜ ਇੱਥੇ ਨਾ ਬੈਠੋ। ਸਾਧੂ ਜੀ ਕਹਿੰਦੇ ਹੱਥ ਕੁਟੀਆ 'ਚ ਬੈਠੋ, ਕੁਟੀਆ 'ਚ ਬਹਿ ਗਏ। ਤੇ ਇਸ ਕੁਟੀਆ ਦੇ ਵਿੱਚ ਹੀ ਸੇਠ ਟੋਡਰਮੱਲ ਦਾ ਮਿਲਾਪ ਹੋਇਆ। ਟੋਡਰਮੱਲ ਦੇ ਪਰਿਵਾਰ ਨੇ ਸੇਵਾ ਕੀਤੀ। ਇੱਕ ਮਹਾਰਾਜ ਨੇ ਅਨੁਭਵੀ ਬਚਨ ਕੀਤਾ ਇੱਥੇ, ਅਨੁਭਵੀ। ਮਹਾਰਾਜ, ਇਹ ਸੇਠ ਜੀ ਕਹਿੰਦੇ, ਮਹਾਰਾਜ ਕੋਈ ਹੋਰ ਸੇਵਾ ਦੀ ਘਾਟ ਰਹਿ ਗਈ ਉਹ ਮੈਨੂੰ ਦੱਸੋ। ਸੇਠ ਜੀ ਨੂੰ ਕਿਹਾ, ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਗੁਜਰ ਕੌਰ ਜੀ ਮੇਰੀ ਸੇਵਾ ਪ੍ਰਵਾਨ ਕਰੇ ਤੇ ਹੋਰ ਸੇਵਾ ਬਾਰੇ ਦੱਸੋ ਮੈਨੂੰ, ਹੋਰ ਮੈਂ ਕੀ ਕਰਾਂ। ਗੁਰੂ ਸਾਹਿਬ ਜੀ ਦਾ ਅਨੁਭਵੀ ਬਚਨ ਸੀ। ਰੱਬੀ ਰੂਹਾਂ ਹੁੰਦੀਆਂ ਨੇ, ਅਨੁਭਵੀ ਬਚਨ ਕਰਦੀਆਂ ਨੇ, ਉਹਨਾਂ ਦੇ ਬਚਨਾਂ ਵਿੱਚ ਤਾਕਤ ਵੀ ਹੁੰਦੀ ਹੈ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ ਸੇਠ ਜੀ, ਕੋਈ ਨਾ ਸਮਾਂ ਆਊਗਾ ਤੁਹਾਡੇ ਕੋਲੋਂ ਅੱਗੇ ਸੇਵਾ ਲਵਾਂਗੇ ਕਿਤੇ। ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਸੀ, ਅਨੁਭਵੀ ਬਚਨ। ਸਮਾਂ ਬਣੇਗਾ ਤੁਹਾਡੇ ਕੋਲੋਂ ਅੱਗੇ ਅਸੀਂ ਸੇਵਾ ਲਵਾਂਗੇ। ਇੱਥੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਅਗਲੇ ਪੜਾਅ ਤੇ ਤੁਰਦੇ ਆ। ਆ ਜਿਹੜਾ ਮਾਲਵੇ ਦਾ ਰਟਨ ਆ ਗਿਆ ਸਾਰਾ, ਛਾਜਲੀ, ਸੁਨਾਮ, ਇਹ ਸਾਰੇ ਇਲਾਕੇ ਵਿੱਚ ਅੱਗੇ ਮਹਾਰਾਜ ਵਿਚਰਦੇ ਆ। ਉਸ ਤੋਂ ਬਾਅਦ ਸੇਠ todarmal ji ਕਾਕੜੇ ਪਿੰਡ ਤੋਂ ਆਲੋ ਅਰਖ ਆਏ, ਆਲੋ ਅਰਖ ਤੋਂ ਸਰਹੰਦ ਚਲੇ ਗਏ ਸੀ। ਇਹਨਾਂ ਨੂੰ ਦੀਵਾਨ ਦੀ ਉਪਾਧੀ ਮਿਲੀ ਸੀ ਜੀ ਸਰਹੰਦ।
ਦੀਵਾਨ ਦੀ ਉਪਾਧੀ, ਕਿਉਂਕਿ ਤਕੜੇ ਅਮੀਰ ਵੀ ਸੀ, ਪੜ੍ਹੇ ਲਿਖੇ ਵੀ ਸੀ, ਕਾਰੋਬਾਰੀ ਵੀ ਸੀ। ਸਰਹੰਦ ਦੀ ਧਰਤੀ ਇਹਨਾਂ ਨੂੰ ਦੀਵਾਨ ਦੀ ਉਪਾਧੀ ਮਿਲ ਗਈ। ਫਿਰ ਦਿੱਲੀ ਵੀ ਚਲੇ ਗਏ ਸੀ। ਦਿੱਲੀ ਵੀ ਇੱਕ ਬਹੁਤ ਵੱਡੇ ਅਹੁਦੇ ਤੇ ਰਹੇ ਨੇ, ਦਿੱਲੀ ਦਰਬਾਰ ਵਿੱਚ ਅਹੁਦੇ ਤੇ ਰਹੇ, ਪਰ ਗੁਰੂ ਸਾਹਿਬ ਨਾਲ ਬਹੁਤ ਪ੍ਰੇਮ ਸੀ। ਭਾਵੇਂ ਸਰਕਾਰ ਦੀ ਡਿਊਟੀ ਕਰਦੇ ਸੀ, ਗੁਰੂ ਸਾਹਿਬ ਨਾਲ ਬਹੁਤ ਪ੍ਰੇਮ ਸੀ। ਇਹ ਵੀ ਜ਼ਿਕਰ ਮਿਲਦਾ ਹੈ ਦਿੱਲੀ ਦੀ ਧਰਤੀ ਤੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਭਾਈ ਮੀਹਾਂ ਜੀ ਦਾ ਮਿਲਾਪ ਹੋਇਆ ਸੀ ਟੋਡਰਮੱਲ ਜੀ ਨਾਲ। ਭਾਈ ਮੀਹਾਂ ਜੀ ਨੂੰ ਗੁਰੂ ਸਾਹਿਬ ਨੇ ਇੱਕ ਨਗਾਰਾ ਦਿੱਤਾ ਸੀ, ਇੱਕ ਬਲਦ ਵੀ ਦਿੱਤਾ ਹੋਇਆ ਸੀ। ਇਹ ਨਗਾਰਾ ਵਜਾਉਂਦੇ ਹੁੰਦੇ ਸੀ ਮੀਹਾਂ ਜੀ, ਧਮਤਾਨ ਸਾਹਿਬ ਵਾਲੇ ਭਾਈ ਮੀਹਾਂ ਜੀ ਨਗਾਰਾ ਵਜਾਉਂਦੇ ਹੁੰਦੇ। ਤੇ ਇੱਥੇ ਨਾ ਦਿੱਲੀ ਵਿੱਚ ਇਹਦਾ ਨਗਾਰਾ ਖੋਹ ਲਿਆ ਸੀ ਹਕੂਮਤ ਨੇ। ਟੋਡਰਮੱਲ ਉਸ ਵਕਤ ਉੱਚੇ ਅਹੁਦੇ ਤੇ ਸੀ। ਪਤਾ ਲੱਗਿਆ ਵੀ ਭਾਈ ਮੀਹਾਂ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਨੇ, ਦੱਸਿਆ ਗਿਆ। ਤੇ ਟੋਡਰਮੱਲ ਕਹਿੰਦੇ ਮੈਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ। ਟੋਡਰਮੱਲ ਨੇ ਫਿਰ ਨਗਾਰਾ ਵਾਪਸ ਵੀ ਕਰਵਾਇਆ, ਕਹਿੰਦੇ ਨਹੀਂ, ਇਹਨਾਂ ਦਾ ਨਗਾਰਾ ਨਹੀਂ ਆਪਾਂ ਖੋਹ ਸਕਦੇ। ਦਿੱਲੀ ਦਰਬਾਰ ਕਹਿੰਦਾ ਸੀ ਵੀ ਨਗਾਰਾ ਕੋਈ ਨਹੀਂ ਵਜਾ ਸਕਦਾ, ਕੇਵਲ ਇੱਥੇ ਅਸੀਂ ਸਾਰਾ ਕੁਝ ਕਰ ਸਕਦੇ ਹਾਂ। ਭਾਈ ਮੀਹਾਂ ਜੀ ਨੂੰ ਨਗਾਰਾ ਵਾਪਸ ਕਰਾਇਆ। ਬਚਨ ਬਿਲਾਸ ਹੋਏ, ਅਰਦਾਸ ਬੇਨਤੀ ਕੀਤੀ ਮੀਹਾਂ ਜੀ ਨੇ, ਅਰਦਾਸ ਬੇਨਤੀ ਕੀਤੀ ਵੀ ਟੋਡਰਮੱਲ ਜੀ ਤੇਰਾ ਕਾਰੋਬਾਰ ਵਧੇ ਇਸ ਤਰ੍ਹਾਂ। ਚਲੋ ਜੋ ਬਚਨ ਆਉਂਦੇ ਇਤਿਹਾਸ ਵਿੱਚ। ਇੱਥੋਂ ਇਹਦੇ ਘਰ, ਟੋਡਰਮੱਲ ਦੇ ਘਰ ਇੱਕ ਬੱਚ ਬੇਟਾ ਵੀ ਹੋਇਆ ਸੀ, ਰੂਪ ਨਰਾਇਣ ਉਹਦਾ ਨਾਮ ਸੀ। ਇਹ ਸਾਰਾ ਪਰਿਵਾਰ ਕਹਿ ਲਓ, ਪਿਛੋਕੜ ਕਹਿ ਲਓ ਟੋਡਰਮੱਲ ਜੀ ਦਾ, ਇਹ ਗੁਰੂ ਨਾਲ ਜੁੜਿਆ ਹੋਇਆ ਸੀ। ਪਹਿਲਾਂ ਗੁਰੂ ਸਾਹਿਬ ਨਾਲ ਮੁਲਾਕਾਤ ਹੋ ਚੁੱਕੀ ਹੈ। ਅੱਜ ਵਾਲਾ ਜਿਹੜਾ ਦਿਨ ਸੀ, ਪਾਬੰਦੀਆਂ ਲਾਈਆਂ ਗਈਆਂ। ਟੋਡਰਮੱਲ ਭੱਜਿਆ ਆਇਆ, ਦੌੜਿਆ ਆਇਆ, ਪਤਾ ਲੱਗਿਆ ਵੀ ਆਹ ਵਾਕਿਆ ਵਾਪਰ ਗਿਆ, ਧਾਹਾਂ ਵੀ ਮਾਰੀਆਂ, ਰੋਇਆ ਵੀ ਵਿਚਾਰਾ, ਕੁਝ ਕਰ ਤਾਂ ਸਕਦਾ ਨਹੀਂ ਸੀ ਨਾ, ਸਰਕਾਰ ਦਾ ਬਹੁਤ ਪਹਿਰਾ ਲੱਗਿਆ ਸੀ। ਇੱਕ ਬਹੁਤ ਪਿਆਰਾ ਪਠਾਨ ਦਾ ਜ਼ਿਕਰ ਆਉਂਦਾ ਇਤਿਹਾਸ ਵਿੱਚ। ਕਹਿੰਦੇ ਸੇਠ ਟੋਡਰਮੱਲ ਜੀ ਨੇ ਉਸ ਪਠਾਨ ਨੂੰ ਕਿਹਾ, ਕਹਿੰਦੇ ਬਜੀਦੇ ਤੱਕ ਪਹੁੰਚ ਕਰਕੇ ਆਪਾਂ ਸਾਹਿਬਜ਼ਾਦਿਆਂ ਦੇ ਸਰੀਰ ਲੈ ਕੇ ਆਉਣੇ ਆ ਤੇ ਮਾਤਾ ਗੁਜਰ ਕੌਰ ਦਾ ਸਰੀਰ ਲੈ ਕੇ ਆਉਣਾ। ਉਹ ਪਠਾਨ ਬਹੁਤ ਦਇਆ ਵਾਲਾ। ਦੇਖੋ ਚੰਗੇ ਬੰਦੇ ਮਾੜੇ ਬੰਦੇ ਹੁੰਦੇ ਆ ਨਾ ਜੀ। ਮੁਸਲਮਾਨ ਬਹੁਤ ਚੰਗੇ ਸੀ, ਗਨੀ ਖਾਂ, ਨਬੀ ਖਾਂ, ਕੋਟਲੇ ਨਿਹੰਗ ਖਾਂ ਵਰਗੇ। ਉਸ ਵਕਤ ਵਜ਼ੀਰ ਖਾਂ ਦਾ ਸਮਾਂ ਸੀ ਜਦੋਂ, ਉਦੋਂ ਵੀ ਇੱਕ ਚੰਗਾ ਪਠਾਨ ਸੀ, ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲਾ। ਕਹਿੰਦਾ ਚਲੋ ਤੂੰ ਇੱਥੇ ਕੰਮ ਕਰਦਾ, ਤੂੰ ਪਹੁੰਚ ਕਰ। ਇਹਨੇ ਪਠਾਨ ਨੇ ਸੁੱਚਾਨੰਦ ਨੂੰ ਕਹੀ ਗੱਲ। ਸੁੱਚਾਨੰਦ ਦੀਵਾਨ ਦੀ ਉਪਾਧੀ ਤੇ ਸੀ। ਸੁੱਚਾਨੰਦ ਨੂੰ ਜਦੋਂ ਇਹ ਗੱਲ ਕਹੀ, ਥੋੜੀਆਂ ਲਾਹਨਤਾਂ ਵੀ ਪਾਈਆਂ ਵੀ ਇਹ ਪਠਾਨ ਥੋੜਾ ਉੱਚੇ ਰੁਤਬੇ ਵਾਲਾ ਸੀ। ਤੁਸੀਂ ਕਹਿੰਦਾ ਜੋ ਕੁਝ ਕਰਨਾ ਸੀ ਕਰ ਲਿਆ, ਤੁਸੀਂ ਨੇ ਪਾਪ ਕਮਾ ਲਿਆ, ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਵੀ ਦਿੱਤਾ, ਉਹਨਾਂ ਦੇ ਦਾਦੀ ਮਾਂ ਨੂੰ ਵੀ ਸ਼ਹੀਦ ਕਰ ਦਿੱਤਾ। ਤੁਸੀਂ ਮ੍ਰਿਤਕ ਸਰੀਰਾਂ ਦਾ ਕਰਨਾ ਕੀ ਹੈ ਤੁਸੀਂ ਨੇ? ਤੁਸੀਂ ਦੇ ਦਿਓ, ਤੁਸੀਂ ਕੀ ਕਰਨਾ? ਉਹ ਕਹਿੰਦੇ ਨਹੀਂ, ਵਜ਼ੀਰ ਖਾਨ ਦਾ ਹੁਕਮ ਹੈ, ਮ੍ਰਿਤਕ ਸਰੀਰਾਂ ਦੇ ਮਾਸ ਦੀਆਂ ਬੋਟੀਆਂ ਕਰ ਕਰਕੇ ਅਸਮਾਨ ਵਿੱਚ ਗਿਰਝਾਂ ਨੂੰ ਖਵਾਉਣੀਆਂ ਨੇ। ਉਹ ਕਹਿੰਦੇ ਤੁਹਾਡੇ ਪਾਪਾਂ ਦਾ ਘੜਾ ਭਰ ਗਿਆ, ਤੁਸੀਂ ਕਿਉਂ ਨਹੀਂ ਸਮਝਦੇ? ਜਦੋਂ ਇਸ ਤਰ੍ਹਾਂ ਇਹਨੇ ਪਠਾਣ ਨੇ ਗੱਲਾਂ ਕਹੀਆਂ ਥੋੜੀਆਂ, ਇਹਨੂੰ ਜਦੋਂ ਗੱਲਾਂ ਸ਼ਰਮਿੰਦਗੀ ਵਿੱਚ ਬੋਲ ਤਾਂ ਸਕਦਾ, ਕਿਉਂਕਿ ਪਠਾਣ ਦਾ ਰੁਤਬਾ ਵੀ ਵੱਡਾ ਸੀ ਇੱਥੇ ਸਰਕਾਰ ਵਿੱਚ, ਬੋਲ ਤਾਂ ਸਕਦਾ ਨਹੀਂ ਸੀ। ਸੁੱਚਾਨੰਦ ਸ਼ਰਮਿੰਦਗੀ ਵਿੱਚ ਨੀਵੀਂ ਪਾ ਗਿਆ। ਉਸ ਤੋਂ ਬਾਅਦ ਸਾਰੀ ਖਬਰ ਪਹੁੰਚੀ ਵਜ਼ੀਰ ਖਾਂ ਕੋਲ। ਵਜ਼ੀਰ ਖਾਂ ਕੋਲ ਖਬਰ ਪਹੁੰਚੀ, ਕਹਿੰਦੇ ਇਸ ਤਰ੍ਹਾਂ ਕਰਕੇ ਵੀ ਇਸ ਇਲਾਕੇ ਵਿੱਚ ਇੱਕ ਸੇਠ ਜੀ ਰਹਿੰਦੇ ਆ, ਸੇਠ ਟੋਡਰਮੱਲ ਉਹਨਾਂ ਦਾ ਨਾਮ ਹੈ। ਕਹਿੰਦੇ ਉਹ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਸੰਸਕਾਰ ਕਰਨਾ ਚਾਹੁੰਦੇ ਆ ਤੇ ਮਾਤਾ ਗੁਜਰ ਕੌਰ ਦੇ ਸਰੀਰ ਨੂੰ। ਵਜ਼ੀਰ ਖਾਂ ਕਹਿੰਦੇ ਸਰਹੰਦ ਦੇ ਵਿੱਚ ਇੱਥੋਂ ਤੱਕ ਲਿਖਿਆ ਜੀ, ਕਹਿੰਦਾ ਇਹਨਾਂ ਕਾਫਰਾਂ ਦਾ ਸੰਸਕਾਰ ਨਹੀਂ ਮੈਂ ਹੋਣ ਦਿੰਦਾ। ਇਹ ਵਜ਼ੀਰ ਖਾਂ ਦੇ ਬੋਲ ਸੀ। ਕਾਫਰ ਕਿਹਨਾਂ ਨੂੰ ਕਿਹਾ ਗਿਆ? ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ। ਉਹ ਕਾਫਰ ਕਹਿੰਦਾ ਸੀ। ਕਹਿੰਦਾ ਇਹਨਾਂ ਕਾਫਰਾਂ ਦਾ ਸੰਸਕਾਰ ਮੈਂ ਆਪਣੇ ਇਸ ਇਲਾਕੇ ਵਿੱਚ, ਕਿਉਂਕਿ ਉਹਦੀ ਮਾਲਕੀ ਸੀ, ਇਸ ਇਲਾਕੇ ਵਿੱਚ ਮੈਂ ਨਹੀਂ ਹੋਣ ਦੇਵਾਂਗਾ। ਇਸ ਤੋਂ ਬਾਹਰ ਕੋਈ ਪਿੰਡ ਤੁਹਾਨੂੰ ਮਿਲਦਾ, ਕੋਈ ਥਾਂ ਤੁਹਾਨੂੰ ਮਿਲਦੀ ਹੈ, ਜ਼ਮੀਨ ਖਰੀਦ ਲਓ। ਸੇਠ ਟੋਡਰਮੱਲ ਜੀ, ਸੇਠ ਨਾਗਰਮੱਲ, ਨਾਗਰਮੱਲ ਸੇਠ ਟੋਡਰਮੱਲ ਜੀ ਦਾ ਭਰਾ ਸੀ। ਇਹਦਾ ਸਾਰਾ ਪਰਿਵਾਰ ਚਿੰਤਾ ਵਿੱਚ ਸੀ ਵੀ ਵੀ ਇਹ ਜ਼ਮੀਨ ਵੀ ਹੁਣ ਖਰੀਦਣ, ਇੱਥੇ ਸੰਸਕਾਰ ਵੀ ਨਹੀਂ ਕਰਨ ਦਿੰਦਾ। ਇਹ ਭਾਲ ਵਿੱਚ ਤੁਰੇ ਤੁਰੇ ਇੱਕ ਪਿੰਡ ਸੀ ਜੀ, ਪਿੰਡ ਅੱਤਾ। ਅੱਤੇ ਪਿੰਡ ਦਾ ਇੱਕ ਜ਼ਿਮੀਂਦਾਰ ਸੀ, ਪਰਿਵਾਰ ਸਮੇਤ ਉੱਥੇ ਰਹਿੰਦਾ ਸੀ ਅੱਤੇ ਪਿੰਡ ਵਿੱਚ। ਪਿੰਡ ਅੱਤੇ ਜਾ ਕੇ ਇਸ ਜ਼ਿਮੀਂਦਾਰ ਨਾਲ ਗੱਲਬਾਤ ਕੀਤੀ ਸੇਠ ਟੋਡਰਮੱਲ ਜੀ ਨੇ। ਕਹਿੰਦੇ ਇਹ ਵੀ ਅੱਤੇ ਪਿੰਡ ਵਾਲਾ ਵੀ ਗੁਰੂ ਸਾਹਿਬ ਦੇ ਸ਼ਰਧਾਲੂ ਤਾਂ ਸੀ, ਪਰ ਸਾਹਮਣੇ ਨਹੀਂ ਆਉਂਦੇ ਸੀ। ਕਾਰਨ ਕੀ ਸੀ? ਡਰਦੇ ਸੀ ਸਰਕਾਰ ਤੋਂ। ਬਹੁਤ ਪਠਾਨ ਗੁਰੂ ਸਾਹਿਬ ਦੇ ਸ਼ਰਧਾਲੂ ਸੀ, ਪਰ ਚੁੱਪ ਰਹਿੰਦੇ ਸੀ ਵੀ ਸਰਕਾਰ ਕਰਕੇ ਡਰ ਸੀ ਉਹਨਾਂ ਨੂੰ, ਦਬਸ਼ ਸੀ। ਚੌਧਰੀ ਅੱਤੇ ਨਾਲ ਗੱਲ ਕੀਤੀ ਸੇਠ ਜੀ ਨੇ, ਕਹਿੰਦੇ ਤੇਰੀ ਜ਼ਮੀਨ ਵਿੱਚੋਂ ਕੁਝ ਕੁ ਹਿੱਸਾ ਸਾਨੂੰ ਦੇ ਦੇ, ਬਹੁਤੀ ਜ਼ਮੀਨ ਨਹੀਂ ਲੈਂਦੇ ਅਸੀਂ। ਕਹਿੰਦੇ ਜ਼ਮੀਨ ਕਾਹਦੇ ਲਈ ਖਰੀਦਣੀ ਹੈ? ਕਹਿੰਦੇ ਅਸੀਂ ਜ਼ਮੀਨ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਵਾਸਤੇ ਖਰੀਦਣੀ ਹੈ। ਵਜ਼ੀਰ ਖਾਨ ਨੇ ਕਹਿਦਾ ਵੀ ਬਾਹਰ ਜਾ ਖਰੀਦ ਲੈ। ਅੱਜ ਜਿਹੜਾ ਤੇਰਾਂ ਪੋਹ ਵਾਲਾ ਦਿਨ ਸੀ ਲੰਘ ਗਿਆ ਇਸੇ ਤਰ੍ਹਾਂ। ਅੱਜ ਸਾਰਾ ਦਿਨ ਤੇਰਾਂ ਕੱਲ ਵਾਲਾ ਦਿਨ ਸੀ ਜਿਹੜਾ, ਤੇਰਾਂ ਪੋਹ ਵਾਲੇ ਦਿਨ ਨਾ ਚੌਧਰੀ ਸੇਠ ਟੋਡਰਮੱਲ ਜੀ ਜ਼ਮੀਨ ਦੀ ਨਿਸ਼ਾਨਦੇਹੀ ਕਰਦੇ ਆ। ਨਿਸ਼ਾਨਦੇਹੀ ਕਰਨ ਦਾ ਅਰਥ ਹੈ ਜ਼ਮੀਨ ਨੂੰ ਦੇਖ ਕੇ ਆਉਂਦੇ ਆ। ਵਜ਼ੀਰ ਖਾਨ ਨੂੰ ਫੇਰ ਸੁਨੇਹਾ ਭੇਜਿਆ, ਕਹਿੰਦੇ ਵਜ਼ੀਰ ਖਾਨ ਅਸੀਂ ਜ਼ਮੀਨ ਵੇਖ ਲਈ। ਦੇਖੋ ਪਰ ਜਿਹੜਾ ਪੁਰਾਣਾ ਸਮਾਂ ਸੀ ਨਾ, ਅੱਜ ਤਾਂ ਆਪਾਂ ਜ਼ਮੀਨਾਂ ਦੇ ਮਾਲਕ ਹਾਂ, ਅੱਜ ਮੇਰੇ ਕੋਲ ਇੰਨੇ ਕਿੱਲੇ ਇੰਨੇ ਕਿੱਲੇ ਆਪਾਂ ਕਹਿ ਦਿੰਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਜ਼ਮੀਨਾਂ ਦੀ ਮਾਲਕੀ ਸਾਡੇ ਕੋਲ ਨਹੀਂ ਹੁੰਦੀ ਸੀ।
ਖੇਤੀ ਜ਼ਰੂਰ ਕਰਦੇ ਸੀ, ਖੇਤੀ ਵਿੱਚੋਂ ਫਸਲ ਦਾ ਹਿੱਸਾ ਦਿੱਤਾ ਜਾਂਦਾ ਸੀ। ਜਿਹੜਾ ਜ਼ਗੀਰਦਾਰ ਸਿਸਟਮ ਸੀ ਨਾ, ਬਹੁਤ ਖਤਰਨਾਕ ਸੀ। ਜ਼ਮੀਨਾਂ ਭਾਵੇਂ ਚੌਧਰੀ ਅੱਤੇ ਕੋਲ ਜ਼ਮੀਨ ਸੀ, ਖੇਤੀ ਕਰਦਾ ਸੀ, ਇਹਨੂੰ ਵਿਚਾਰੇ ਨੂੰ ਫਸਲ ਦਾ ਹਿੱਸਾ ਹੀ ਮਿਲਦਾ ਸੀ, ਹੋਰ ਕੁਝ ਨਹੀਂ ਮਿਲਦਾ ਸੀ। ਅੱਧਾ ਫਸਲ ਦਾ ਹਿੱਸਾ ਵਜ਼ੀਰ ਖਾਨ ਸੂਬਾ ਸਰਹੰਦ ਕੋਲ ਜਾਂਦਾ ਸੀ। ਜਦੋਂ ਜ਼ਮੀਨ ਦੀ ਨਿਸ਼ਾਨ ਚੌਧਰੀ ਅੱਤੇ ਦੀ ਜ਼ਮੀਨ ਸੀ, ਜਦੋਂ ਕਿਹਾ ਵੀ ਜ਼ਮੀਨ ਸਾਨੂੰ ਮਿਲ ਗਈ, ਵਜ਼ੀਰ ਖਾਨ ਨੂੰ ਸੁਨੇਹਾ ਮਿਲਿਆ, ਫਿਰ ਵਜ਼ੀਰ ਖਾਂ ਬੱਗੀਆਂ ਤੇ ਚੜ੍ਹ ਕੇ ਕਾਫਲੇ ਸਮੇਤ ਸੁੱਚਾਨੰਦ ਵਰਗੇ, ਗਿਆਨੰਦ ਵਰਗੇ ਮੁਗਲ ਹਕੂਮਤ ਜ਼ਮੀਨ ਵੇਖਣ ਵਾਸਤੇ ਆਏ। ਕਹਿੰਦੇ ਜ਼ਮੀਨ ਤੈਨੂੰ ਨਿਸ਼ਾਨਦੇਹੀ ਹੋ ਗਈ, ਪਰ ਜਿੰਨੀ ਜ਼ਮੀਨ ਤੂੰ ਖਰੀਦੇਗਾ ਉਨੀ ਜ਼ਮੀਨ ਤੈਨੂੰ ਇਹਦੀ ਕੀਮਤ ਚੁਕਾਉਣੀ ਪਵੇਗੀ। ਟੋਡਰਮਲ ਜੀ ਬੜੇ ਅਮੀਰ ਸੀ। ਕਹਿੰਦੇ ਸੋਨੇ ਦੀਆਂ ਜਿੰਨੀਆਂ ਤੇਰੇ ਕੋਲ ਮੋਹਰਾਂ ਨੇ ਸਾਰੀਆਂ ਜ਼ਮੀਨ ਤੇ ਵਿਛਾਉਣੀਆਂ ਪੈਣਗੀਆਂ। ਇਹਦਾ ਭਰਾ ਨਾਗਰਮਲ, ਇਤਿਹਾਸ ਵਿੱਚ ਜ਼ਿਕਰ ਮਿਲਦਾ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ, ਭਾਈ ਜੋਧ ਜੀ, ਸੇਠ ਟੋਡਰਮਲ ਜੀ ਦਾ ਪਰਿਵਾਰ, ਚੌਧਰੀ ਅੱਤੇ ਦਾ ਪਰਿਵਾਰ, ਸੇਠ ਟੋਡਰਮਲ ਦੇ ਨੌਕਰ ਚਾਕਰ ਵਿਚਾਰੇ ਜਿੰਨੇ ਵੀ ਸੀ। ਇਹ ਸੇਠ ਟੋਡਰਮਲ ਬਹੁਤ ਦਇਆ ਵਾਲਾ ਬੰਦਾ ਸੀ ਜੀ। ਇਹਦੀ ਹਵੇਲੀ ਦੇ ਆਪਾਂ ਅੱਜ ਵੀ ਦਰਸ਼ਨ ਕਰਦੇ ਆ ਨਾ, ਸੇਠ ਟੋਡਰਮਲ ਜੀ ਦੀ ਜਹਾਜ਼ ਦੀ ਸ਼ਕਲ ਵਿੱਚ ਬਣੀ ਹੋਈ। ਇਹ ਕੋਈ ਆਮ ਜਿਹਾ ਇਨਸਾਨ ਸੀ ਇਨਸਾਨ ਨਹੀਂ ਸੀ, ਬਹੁਤ ਅਮੀਰ ਬੰਦਾ ਸੀ। ਇਹ ਗਰੀਬ ਗੁਰਬੇ ਦੀ ਮਦਦ ਬਹੁਤ ਕਰਦਾ ਸੀ। ਇਹਦੇ ਨੌਕਰ ਚਾਕਰ ਇਹਨੂੰ ਬਹੁਤ ਪਿਆਰ ਕਰਦੇ ਸੀ। ਮਾਲਕ ਬਹੁਤ ਚੰਗਾ ਸੀ, ਨੌਕਰਾਂ ਨੇ ਪਿਆਰ ਆਪ ਹੀ ਕਰਨਾ। ਕੋਈ ਪੱਖਪਾਤ ਨਹੀਂ ਸੀ, ਕੋਈ ਫਰਕ ਨਹੀਂ ਸਮਝਿਆ ਜਾਂਦਾ ਸੀ। ਆ ਜੋ ਆਉਂਦਾ ਇਹਦੀ ਹਵੇਲੀ ਵਿੱਚ ਸਭ ਦੀਆਂ ਝੋਲੀਆਂ ਭਰਦਾ ਸੀ। ਬਹੁਤ ਦਇਆ ਵਾਲਾ ਬੰਦਾ ਸੀ। ਸੇਠ ਜੀ ਨੇ ਜਦੋਂ ਸਾਰਾ ਕੁਝ ਵੇਖਿਆ, ਆਪਣੇ ਭਰਾ ਨਾਲ ਨਾਗਰਮਲ ਨਾਲ ਗੱਲ ਕੀਤੀ। ਕਹਿੰਦੇ ਇਸ ਤਰ੍ਹਾਂ ਵਜ਼ੀਰ ਖਾਂ ਕਹਿੰਦਾ ਵੀ ਜਿੰਨੀ ਤੁਸੀਂ ਜ਼ਮੀਨ ਖਰੀਦਣੀ ਹੈ ਉੱਥੇ ਸੋਨੇ ਦੀਆਂ ਮੋਹਰਾਂ ਖੜ ਖੜੀਆਂ ਕਰਨੀਆਂ ਪੈਣਗੀਆਂ। ਪ੍ਰਬੰਧ ਕੀਤਾ, ਘਰ ਵਿੱਚ ਹੀਰੇ ਜਵਾਹਰਾਤ, ਇੱਥੋਂ ਤੱਕ ਵੀ ਲਿਖਿਆ ਮਿਲਦਾ ਇਤਿਹਾਸ ਵਿੱਚ, ਆਪਣੀਆਂ ਨੂੰਹਾਂ ਦੇ, ਆਪਣੇ ਘਰ ਵਾਲੀਆਂ ਦੇ ਜਿੰਨੇ ਗਹਿਣੇ ਸੀ ਸਾਰੇ ਵੇਚ ਕੇ ਨਾ ਜਵਾਹਰੀਆਂ ਨੂੰ ਮੋਹਰਾਂ ਤਿਆਰ ਕਰਵਾਈਆਂ ਸੀ ਇਹਨੇ। ਮੋਹਰਾਂ ਦੀ ਮੰਗ ਕੀਤੀ ਸੀ ਨਾ ਵਜ਼ੀਰ ਖਾਨ ਨੇ, ਲਾਲਚੀ ਬੰਦਾ ਸੀ। ਮੋਹਰਾਂ ਦੀ ਮੰਗ ਕੀਤੀ, ਸਭ ਕੁਝ ਵੇਚ ਵੱਟ ਕੇ ਮੋਹਰਾਂ ਤਿਆਰ ਕਰਵਾਈਆਂ ਗਈਆਂ। ਅੱਜ ਕੀ ਹੋ ਰਿਹਾ? ਕਹਿੰਦੇ ਜ਼ਮੀਨ ਦੀ ਨਿਸ਼ਾਨਦੇਹੀ ਹੋਈ, ਸਭ ਕੁਝ ਵਜ਼ੀਰ ਖਾਨ ਬੈਠਾ ਹੈ। ਟੋਡਰਮਲ ਸੋਚਤ ਮਨ ਮਾਹੀ, ਸਸਕਾਰਿਆ ਕਿਹ ਵਿਧ ਕਰਤਾ ਹੀ। ਕਹਿੰਦੇ ਟੋਡਰਮਲ ਸੋਚ ਰਿਹਾ ਸੀ, ਅੰਦਰੋਂ ਅੰਦਰ ਵੈਰਾਗ ਵਿੱਚ ਵੀ ਸੀ, ਅੱਖਾਂ ਵਿੱਚੋਂ ਹੰਝੂ ਵੀ ਸੀ, ਵੀ ਹਕੂਮਤ ਨੇ ਇਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ, ਸ਼ਹੀਦ ਕਰ ਦਿੱਤਾ, ਜ਼ਿਬਾ ਕਰ ਦਿੱਤਾ, ਵੀ ਤੁਸੀਂ ਮ੍ਰਿਤਕ ਸਰੀਰਾਂ ਦਾ ਕਰਨਾ ਕੀ ਹੈ, ਸੰਸਕਾਰ ਕਰਨ ਵੀ ਨਹੀਂ ਦਿੰਦੇ ਤੁਸੀਂ। ਸੇਠ ਜੀ ਨੇ ਸਾਰਾ ਇੱਧਰ ਉੱਧਰ ਭਾਲ ਕਰਕੇ ਜ਼ਮੀਨ ਦੀ ਵੀ ਚਲੋ ਭਾਲ ਕਰਨ ਲਈ ਖਰੀਦ ਲਿਆ। ਜਿੱਥੇ ਗੁਰਦੁਆਰਾ ਜੋਤੀ ਸਰੂਪ ਬਣਿਆ ਹੋਇਆ ਨਾ ਜੀ, ਇਤਿਹਾਸ ਵਿੱਚ ਜ਼ਿਕਰ ਮਿਲਦਾ, ਜਿਸ ਵਕਤ ਸੇਠ ਟੋਡਰਮਲ ਜੀ ਨੇ ਜ਼ਮੀਨ ਖਰੀਦੀ ਸੀ, ਗੁਰਦੁਆਰਾ ਜੋਤੀ ਸਰੂਪ ਜਿੱਥੇ ਆਪਾਂ ਸਾਰੇ ਹੀ ਦਰਸ਼ਨ ਕਰਦੇ ਹਾਂ, ਇਤਿਹਾਸ ਵਿੱਚ ਜ਼ਿਕਰ ਮਿਲਦਾ ਵੀ ਸਭ ਤੋਂ ਮਹਿੰਗੀ ਜ਼ਮੀਨ ਮੰਨੀ ਜਾਂਦੀ ਹੈ, ਉਹ ਸਭ ਤੋਂ ਮਹਿੰਗੀ ਜ਼ਮੀਨ ਆ।
ਉਸ ਵਕਤ ਜਿਹੜੀ ਸੇਠ todarmal ji ਨੇ ਖਰੀਦੀ ਸੀ, ਇਤਿਹਾਸ ਵਿੱਚ ਕਈ ਰਾਈਟਰ ਲਿਖਾਰੀ ਜਿਵੇਂ ਪ੍ਰਿੰਸੀਪਲ ਸਤਵੀਰ ਸਿੰਘ ਜੀ ਵੀ ਲਿਖਦੇ ਆ, ਇੱਕ ਕਰੋੜ ਅੱਠ ਲੱਖ ਰੁਪਈਆ ਬਣਦਾ ਸੀ ਜੀ ਉਸ ਵਕਤ ਦਾ ਮੋਹਰਾਂ ਦਾ। ਇੱਕ ਕਰੋੜ ਅੱਠ ਲੱਖ ਰੁਪਈਆ ਉਸ ਵਕਤ ਦਾ, ਅੱਜ ਤਾਂ ਕੀਮਤ ਬਹੁਤ ਜ਼ਿਆਦਾ ਹੈ। ਸਾਰਾ ਹੀ ਕੁਝ ਆਪਣਾ ਹਵੇਲੀ ਦਾਅ ਤੇ ਲਾ ਦਿੱਤੀ, ਆਪਣਾ ਘਰ ਵੀ ਦਾਅ ਤੇ ਲਾ ਦਿੱਤਾ, ਕੰਗਾਲ ਹੋ ਗਿਆ ਸੀ ਟੋਡਰਮੱਲ, ਬਿਲਕੁਲ ਕੰਗਾਲ। ਸਾਰੀ ਜ਼ਿੰਦਗੀ ਦੀ ਕਮਾਈ ਕਿਹਦੇ ਤੇ ਲਾ ਦਿੱਤੀ? ਸਾਹਿਬਜ਼ਾਦੇ। ਤਾਂ ਕਰਕੇ ਕਿਹਾ ਵੀ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਆ ਨਾ ਜੇ, ਦੁਨੀਆ ਦੀ ਇਤਿਹਾਸ ਵਿੱਚ ਇੱਕੋ ਜ਼ਮੀਨ ਹੈ ਗੁਰਦੁਆਰਾ ਜੋਤੀ ਸਰੂਪ, ਉੱਥੇ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਚੌਧਰੀ ਅੱਤੇ ਦੀ ਜ਼ਮੀਨ ਸੀ ਇਹ, ਖਰੀਦੀ ਸੇਠ ਟੋਡਰਮੱਲ ਨੇ ਸੀ, ਪਰ ਜਿਹੜੀਆਂ ਮੋਹਰਾਂ ਸੀ ਮੋਹਰਾਂ ਵਜ਼ੀਰ ਖਾਨ ਨੇ ਲਈਆਂ ਸੀ। ਸੇਠ ਟੋਡ ਵਿਚਾਰੇ ਉਸ ਵਕਤ ਤਾਂ ਉਹ ਜ਼ਮੀਨ ਦੇ ਕੰਮ ਹੀ ਕਰਨ ਵਾਲੇ ਸੀ, ਬਸ ਇੱਕ ਤਰ੍ਹਾਂ ਨੌਕਰ ਹੀ ਸੀ ਚੌਧਰੀ ਅੱਤਾ ਵੀ, ਕੋਈ ਜ਼ਮੀਨ ਤਾਂ ਸੀ ਉਹਦੀ, ਪਰ ਉਹਨੂੰ ਉਹ ਪੈਸੇ ਥੋੜ੍ਹਾ ਉਹਨੂੰ ਦਿੱਤੇ ਗਏ ਸੀ, ਮੋਹਰਾਂ ਥੋੜ੍ਹੀਆਂ ਉਹਨੂੰ ਦਿੱਤੇ ਗਈਆਂ ਸੀ। ਪੁਰਾਣਾ ਸਮਾਂ, ਕਿਉਂਕਿ ਇਹ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਕਿਰਪਾ ਹੋਈ ਹੈ, ਅੱਜ ਸਾਡੇ ਕੋਲ ਜ਼ਮੀਨਾਂ ਨੇ, ਜ਼ਮੀਨਾਂ ਦੇ ਅਸੀਂ ਮਾਲਕ ਹਾਂ। ਇਹ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਛੁਡਾਈਆਂ, ਜਗੀ- ਜਗੀਰਦਾਰ ਪ੍ਰਥਾ ਸੀ ਜਿਹੜੀ ਉਹਨੂੰ ਖਤਮ ਕੀਤਾ। ਆਖਿਆ ਸੀ ਨਾ ਵੀ ਮੁਜ਼ਾਰੇ ਲੋਕ, ਕਿਰਤੀ ਲੋਕ, ਕਿਸਾਨ ਲੋਕ, ਹਲਵਾਹਕ ਲੋਕ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਇਹ ਤਾਂ ਉਹਨਾਂ ਦੀ ਕਿਰਪਾ ਸਦਕਾ ਸਾਡੇ ਕੋਲ ਜ਼ਮੀਨਾਂ ਨੇ ਅੱਜ, ਨਹੀਂ ਤਾਂ ਜੇ ਉਹ ਸਿਸਟਮ ਉਹ ਜਿਹੜਾ ਪਹਿਲਾਂ ਲਾਗੂ ਸੀ ਉਹ ਹੁੰਦਾ, ਅਸੀਂ ਤਾਂ ਕੰਗਾਲ ਹੋ ਜਾਣਾ ਸੀ ਸਾਰਿਆਂ ਨੇ। ਇਹ ਤਾਂ ਕਿਰਪਾ ਗੁਰੂ ਸਾਹਿਬ ਦੀ ਹੈ। ਇਸ ਤਰ੍ਹਾਂ ਜ਼ਮੀਨ ਖਰੀਦੀ ਗਈ, ਚੰਦਨ ਦੀ ਚਿਖਾ ਤਿਆਰ ਕੀਤੀ ਗਈ ਜੀ। ਮਾਤਾ ਗੁਜਰ ਕੌਰ ਦਾ ਇਸ਼ਨਾਨ ਕਰਾਇਆ ਗਿਆ ਹੰਸਲਾ ਨਦੀ ਦੇ ਕਿਨਾਰੇ। ਕਿਹਨਾਂ ਨੇ ਕਰਾਇਆ? ਮੋਤੀ ਰਾਮ ਮਹਿਰਾ ਜੀ ਦੀ ਪਤਨੀ, ਮੋਤੀ ਰਾਮ ਮਹਿਰਾ ਜੀ ਦੀ ਮਾਂ ਤੇ ਸੇਠ todarmal ji ਦੀਆਂ ਪਰਿਵਾਰ ਦੀਆਂ ਔਰਤਾਂ। ਬਿਲਕੁਲ ਇਹ ਵੀ ਧਿਆਨ ਗਿਆ, ਕਹਿੰਦੇ ਸੇਠ ਜੀ ਕਹਿੰਦੇ ਕਹਿੰਦੇ ਮਰਿਆਦਾ ਵਿੱਚ ਕੋਈ ਘਾਟ ਨਾ ਰਹਿ ਜਾਵੇ। ਉਸ ਵਕਤ ਨਾ ਭਾਈ ਜੋਧ ਜੀ ਗੁਰੂ ਘਰ ਦੇ ਅਨੰਨ ਸਿੱਖ ਸੀ, ਭਾਈ ਜੋਧ ਉਹ ਵੀ ਨਾਲ ਸੀ। ਭਾਈ ਜੋਧ ਜੀ ਨੇ ਕੀਰਤਨ ਸੋਹਿਲੇ ਦਾ, ਸੋਹਿਲਾ ਸਾਹਿਬ ਦਾ ਪਾਠ ਵੀ ਕੀਤਾ ਸੀ। ਕਹਿੰਦੇ ਕੋਈ ਮਰਿਆਦਾ ਵਿੱਚ ਫਰਕ ਨਾ ਰਹਿ ਜਾਵੇ, ਪੂਰੀ ਪ੍ਰੋਪਰ ਮਰਿਆਦਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਭਾਈ ਜੋਧ ਜੀ ਨਾਲ ਨੇ, ਭਾਈ ਮੋਤੀ ਰਾਮ ਮਹਿਰਾ ਜੀ ਨਾਲ ਨੇ, ਪਰਿਵਾਰ ਸਾਰਾ ਨਾਲ ਹੈ। ਵਿਵਾਨ ਤਿਆਰ ਕੀਤਾ ਗਿਆ, ਚਿਖਾ ਤਿਆਰ ਕੀਤੀ ਗਈ ਚੰਦਨ ਦੀਆਂ ਲੱਕੜਾਂ ਨਾਲ। ਸਾਹਿਬਜ਼ਾਦਿਆਂ ਦਾ ਇਸ਼ਨਾਨ ਕਰਾਇਆ ਗਿਆ, ਸਵੱਛ ਵਸਤਰ ਪਾਏ ਗਏ। ਇਹ ਸਾਰਾ ਤਿਆਰੀ ਕਰਕੇ ਇਸ਼ਨਾਨ ਕਰਵਾ ਕੇ ਸੇਠ todarmal ji ਅੱਖਾਂ ਵਿੱਚੋਂ ਪਾਣੀ ਆ ਗਿਆ, ਰੋਣ ਲੱਗ ਪਏ। ਨਾਗਰਮੱਲ, ਮੋਤੀ ਰਾਮ ਮਹਿਰਾ ਜੀ, ਹੋਰ ਭਾਈ ਜੋਧ ਜੀ। ਭਾਈ ਜੋਧ ਜੀ ਨੇ ਫਿਰ ਕਿਹਾ ਵੀ ਚਲੋ ਰੱਬ ਦਾ ਭਾਣਾ ਹੈ। ਪਾਠ ਹੋਇਆ ਸੋਹਿਲਾ ਸਾਹਿਬ ਦਾ। ਪਾਠ ਕਰਕੇ ਇਹ ਸਾਰਾ ਵਿਮਾਨ ਤਿਆਰ ਕਰਕੇ, ਚਿਖਾ ਦੀ ਤਿਆਰੀ ਕਰਕੇ, ਰਾਤ ਦਾ ਰਾਤ ਹੋ ਗਈ ਸੀ ਸਾਰੀ ਜੀ, ਰਾਤ ਹੋ ਗਈ ਸਾਰੀ, ਤੇਰਾਂ ਪੋਹ ਵਾਲੀ ਰਾਤ ਲੰਘੀ, ਸੰਸਕਾਰ ਕੀਤਾ ਗਿਆ। ਚੌਦਾਂ ਪੋਹ ਅੱਜ ਵਾਲੇ ਦਿਨ ਸਾਹਿਬਜ਼ਾਦਿਆਂ ਦੇ ਅੰਗੀਠੇ ਦੀ ਸਾਂਭ ਸੰਭਾਲ ਕੀਤੀ। ਅੰਗੀਠਾ ਠੰਡਾ ਹੋ ਗਿਆ, ਸ਼ਾਮ ਤੱਕ ਅੰਗੀਠੇ ਦੀ ਸਾਂਭ ਸੰਭਾਲ ਕੀਤੀ ਗਈ। ਇਹ ਸੇਠ ਟੋਡਰਮੱਲ ਜੀ ਦਾ ਇਤਿਹਾਸ ਵਿੱਚ ਬਹੁਤ ਵੱਡਾ ਰੋਲ ਆ ਤੇ ਬਹੁਤ ਵੱਡਾ ਰੁਤਬਾ ਹੈ। ਆਪਾਂ ਪੂਰੀ ਜਿੰਨੀ ਕੁ ਜਾਣਕਾਰੀ ਇਤਿਹਾਸ ਵਿੱਚੋਂ ਖੋਜੀ, ਪੜ੍ਹੀ ਜਾਂ ਜਿੰਨਾ ਵੀ ਹੋਰ ਬਹੁਤ ਖੋਜ ਦਾ ਵਿਸ਼ਾ ਜੀ, ਓਨਾ ਕੁ ਤੁਹਾਡੇ ਨਾਲ ਸਾਂਝੀ ਕੀਤੀ, ਕਿਵੇਂ ਸੰਸਕਾਰ ਕੀਤਾ ਗਿਆ, ਕਿਹਨਾਂ ਕਿਹਨਾਂ ਨੇ ਇਹ ਵਿੱਚ ਯੋਗਦਾਨ ਪਾਇਆ। ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ, ਭਾਈ ਜੋਧ ਜੀ, ਸੇਠ ਟੋਡਰਮੱਲ ਦੀਆਂ ਨੂੰਹਾਂ ਧੀਆਂ, ਪਤਨੀਆਂ, ਸਾਰੇ ਪਰਿਵਾਰ ਨੇ, ਨਾਗਰਮੱਲ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਅੱਜ ਵੀ ਇਹਨਾਂ ਦੀ ਨੌਵੀਂ ਪੀੜ੍ਹੀ ਤੁਸੀਂ ਦਰਸ਼ਨ ਕਰ ਸਕਦੇ ਹੋ। ਮਾਛੀਵਾੜਾ, ਚਮਕੌਰ ਸਾਹਿਬ ਇੱਧਰਲੇ ਇਲਾਕੇ ਵਿੱਚ ਬਲਰਾਜ ਚੋਪੜਾ ਜੀ, ਉਹ ਨੌਵੀਂ ਨੌਵੀਂ ਦਸਵੀਂ ਪੀੜ੍ਹੀ ਦਾ ਜ਼ਿਕਰ ਮਿਲਦਾ ਇਤਿਹਾਸ ਵਿੱਚ, ਹਲੇ ਉਹ ਵੀ ਖੋਜ ਦਾ ਵਿਸ਼ਾ ਹੈ। ਗੁਰੂ ਸਾਹਿਬ ਕਿਰਪਾ ਕਰਨ। ਅੱਜ ਆਪਾਂ ਨਿੱਕੀਆਂ ਜਿੰਦਾਂ ਵੱਡਾ ਸਾਕਾ, ਉਹਨਾਂ ਦੇ ਸਰੀਰਾਂ ਦੀ ਸਾਂਭ ਸੰਭਾਲ ਬਾਰੇ ਇਤਿਹਾਸ ਵਿੱਚੋਂ ਗੱਲਬਾਤ ਕੀਤੀ ਹੈ। ਇਹ ਇਤਿਹਾਸਕ ਪੱਖ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ ਤਾਂ ਕਿ ਉਹਨਾਂ ਮਹਾਨ ਸਿੱਖਾਂ ਨੂੰ ਸਜਦਾ ਹੈ ਜਿਨ੍ਹਾਂ ਨੇ ਗੁਰੂ ਪਰਿਵਾਰ ਲਈ ਆਪਣਾ ਆਪਾ ਵਾਰ ਦਿੱਤਾ, ਗੁਰੂ ਪਰਿਵਾਰ ਲਈ ਕੋਈ ਧਨ ਦੌਲਤ ਦੀ ਪਰਵਾਹ ਨਹੀਂ ਕੀਤੀ। ਦੇਖੋ, ਦੇਣ ਵਾਲਾ ਤਾਂ ਗੁਰੂ ਆ ਨਾ ਜੀ। ਅੱਜ ਜੇ ਸਾਡੇ ਕੋਲ ਚਾਰ ਪੈਸੇ ਨੇ, ਵਧੀਆ ਜ਼ਮੀਨ ਹੈ, ਇਹ ਸਮਝਿਆ ਕਰੋ ਵੀ ਇਹ ਤਾਂ ਗੁਰੂ ਦੀ ਕਿਰਪਾ ਬਸ, ਮੇਰਾ ਕੁਝ ਨਹੀਂ, ਗੁਰੂ ਦੀ ਕਿਰਪਾ, ਚੰਗੀ ਰੋਟੀ ਮਿਲਦੀ ਹੈ, ਚੰਗਾ ਪਰਿਵਾਰ ਹੈ। ਕਿੱਥੇ ਸੇਠ ਟੋਡਰਮੱਲ ਜੀ ਨੇ ਐਡਾ ਅਮੀਰ ਬੰਦਾ ਕੰਗਾਲ ਬਣ ਗਿਆ ਸੀ। ਕਿੰਨਾ ਖਾਤਰ? ਸਾਹਿਬਜ਼ਾਦਿਆਂ ਖਾਤਰ ਤੇ ਮਾਤਾ ਗੁਜਰ ਜੀ ਖਾਤਰ। ਸਰੀਰਾਂ ਦੇ ਸੰਸਕਾਰ ਕਰਨ ਵਾਸਤੇ ਕੰਗਾਲੀ ਧਾਰਨ ਕਰ ਲਈ। ਕਹਿੰਦਾ ਭਾਵੇਂ ਮੇਰੀ ਹਵੇਲੀ ਵਿਕ ਜੇ, ਭਾਵੇਂ ਜੋ ਕੁਝ ਮਰਜ਼ੀ ਵਿਕ ਜੇ, ਪਰ ਮੈਂ ਇਹ ਕਾਰਜ ਕਰੂੰਗਾ। ਇਹ ਵਜ਼ੀਰ ਖਾਂ ਨੂੰ ਜਦੋਂ ਵੀ ਵੇਖਿਆ ਨਾ, ਵਜ਼ੀਰ ਖਾਂ ਲਾਲਚ ਵਿੱਚ ਤਾਂ ਆਇਆ, ਪਰ ਅੰਦਰ ਅੰਦਰ ਸੋਚਣ ਲੱਗ ਗਿਆ ਵੀ ਮੈਂ ਵੀ ਜ਼ੁਲਮ ਕੀਤਾ, ਜ਼ੁਲਮ ਦੀ ਮੈਂ ਵੀ ਕੋਈ ਕਸਰ ਨਹੀਂ ਛੱਡੀ। ਇੱਕ ਪਾਸੇ ਇਹ ਸੇਠ ਹੈ ਜਿਹਨੇ ਇਹਨੇ ਆਪਣੇ ਕਮਾਈ ਦੀ ਕਸਰ ਨਹੀਂ ਛੱਡੀ, ਸਾਰਾ ਕੁਝ ਹੀ ਦਾਅ ਤੇ ਲਾ ਦਿੱਤਾ। ਸੋਚਣ ਵਾਲੇ ਹੈਰਾਨ ਹੁੰਦੇ ਸੀ ਵੀ ਧੰਨ ਸਜਦਾ ਸੇਠ ਟੋਡਰਮੱਲ ਦੀ ਕੁਰਬਾਨੀ ਨੂੰ, ਜਿਹਨੇ ਗੁਰੂ।